ਹਾਂ ਸਰ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਇਹ ਕਾਰਵਾਈ ਕਰ
ਇਹ ਕੀ ਹੈ ਜੀ, ਜਿਹੜੀ ਆਪਾਂ ਸ਼ਹਿਰ ਦੇ ਵਿੱਚ ਜਿੰਨੇ ਆਟੋ ਚੱਲ ਰਹੇ, ਕੋਈ ਇਲੈਕਟ੍ਰੋਨਿਕ ਹੈ ਜਾਂ ਡੀਜ਼ਲ ਵਾਲਾ ਜਾਂ ਸੀਐਨਜੀ ਹੈ, ਉਹਦੀ ਰਜਿਸਟ੍ਰੇਸ਼ਨ ਕਰੀ ਜਾਂਦੇ ਹਾਂ ਜੀ ਅਸੀਂ। ਜਿਹਦੀ ਕੀ ਹੈ ਜੀ, ਪਹਿਲਾਂ ਜਿਹੜੀ ਅਸੀਂ 16 ਤਰੀਕ ਤੋਂ ਸ਼ੁਰੂ ਕੀਤੀ, 16/7/2025 ਤੋਂ, ਜਿਹਦੀ ਲਾਸਟ ਤਰੀਕ ਅਸੀਂ ਰੱਖੀ ਸੀ 31/7/2025। ਉਸ ਤੋਂ ਬਾਅਦ ਕੀ ਹੈ ਜੀ, ਕੁਝ ਜਿਹੜੇ ਆਟੋ ਵਾਲੇ ਸੀਗੇ ਜੋ ਰਹਿ ਗਏ ਸੀ, ਉਹਨਾਂ ਨੇ ਰਿਕੁਐਸਟ ਕੀਤੀ ਸਾਡੇ ਮਾਨਯੋਗ ਕਮਿਸ਼ਨਰ ਮੈਡਮ ਨੂੰ ਕਿ ਜਿਹੜੇ ਸਾਡੇ ਆਟੋ ਰਹਿੰਦੇ ਜੀ, ਉਹਦੀ ਕੋਈ ਡੇਟ ਵਧਾਈ ਜਾਵੇ ਤਾਂ ਕਿ ਜਿਹੜੇ ਰਹਿੰਦੇ ਹੋਏ ਵਿਅਕਤੀ ਉਹ ਵੀ ਆਪਦਾ ਰਜਿਸਟ੍ਰੇਸ਼ਨ ਕਰਾ ਲੈਣ। ਪਰ ਜਿਹੜੀ ਡੇਟ ਆ ਉਹ ਵਧਾ ਕੇ ਜੀ ਅਸੀਂ 11/8/2025, ਜੋ ਕਿ ਅੱਜ ਦਾ ਦਿਨ ਲਾਸਟ ਹੈ ਜੀ, ਇਹ ਅਸੀਂ ਵਧਾਤੀ ਸੀ ਡੇਟ। ਤੇ ਇਹਨਾਂ ਨੂੰ ਅਸੀਂ ਜਿਹੜੇ ਵੀ ਆਟੋ ਵਾਲਿਆਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਕੋਈ ਰਹਿ ਗਏ ਬੰਦੇ, ਉਹ ਆ ਕੇ ਆਪਦਾ ਇੱਥੇ ਰਜਿਸਟ੍ਰੇਸ਼ਨ ਕਰਾ ਲੈਣ ਸਾਡੇ ਕੋਲ।
ਕਿੰਨੇ ਕੁ ਹੁਣ ਤੱਕ ਹੋ ਚੁੱਕੇ ਹੈ?
ਹੁਣ ਤੱਕ ਜੀ 2707, ਅੱਜ ਦੀ ਡੇਟ ਤੱਕ ਦੇ ਜੀ 2707 ਜਿਹੜੇ ਟੋਟਲ ਹੈਗੇ ਜੀ ਗਿਣਤੀ ਦੇ ਰਜਿਸਟਰਡ ਹੋ ਚੁੱਕੇ ਹਨ।
ਚੱਲ ਤਾਂ ਇਸ ਤੋਂ ਜ਼ਿਆਦਾ ਤਾਦਾਦ ਚ ਰਹੇ ਸਰ ਫਿਰ ਇਸ ਤਰ੍ਹਾਂ?
ਦੇਖੋ, ਯੂਨੀਅਨ ਦੇ ਕਹਿਣ ਦੇ ਮੁਤਾਬਿਕ ਇਹ ਵੀ ਸ਼ਹਿਰ ਦੇ ਵਿੱਚ ਲਗਭਗ 5000 ਤੋਂ ਵੱਧ ਆਟੋ ਹੋ ਸਕਦਾ, ਪਰ ਜਿਹੜੇ ਰਜਿਸਟਰਡ ਹੋਈ ਆ ਉਹ ਜਿਹੜੀ 2700 ਕੁਛ ਹੋਈ ਆ ਸਮਥਿੰਗ ਹੈ ਨਾ, ਉਹਦੇ ਤਹਿਤ ਸਾਨੂੰ ਇਹ ਲੱਗਦਾ ਵੀ ਸ਼ਹਿਰ ਦੇ ਵਿੱਚ ਜੇ 5000 ਆਟੋ ਆ ਤਾਂ 2000 ਆਟੋ ਹਜੇ ਵੀ ਪੈਂਡਿੰਗ ਪਿਆ ਜੀ।
50% ਹੀ ਹੋਈ ਹੈ ਫਿਰ ਇਸ ਹਿਸਾਬ ਨਾਲ
ਹਾਂਜੀ, 70% ਹੋ ਗਈ।
ਜਿਹੜੇ ਆਟੋ ਰਜਿਸਟਰਡ ਹੋ ਚੁੱਕੇ ਆ, ਜਿਹੜੇ ਨਹੀਂ ਹੋਏ ਉਹਨਾਂ ਬਾਰੇ ਗਾਹਾਂ ਕੇ ਕੀ ਪ੍ਰੋਸੀਜਰ ਹੋਊ?
ਉਹਨਾਂ ਤੇ ਕੀ ਅਸਰ ਪਏਗਾ ਫਿਰ?
ਦੇਖੋ ਜੀ, ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ, ਜਿੰਨੇ ਵੀ ਕੋਈ ਆਟੋ ਵਾਲੇ ਇਦਾਂ ਦੇ ਹੈਗੇ, ਜਿੰਨਾ ਵੀ ਅੱਜ ਲਾਸਟ ਤਰੀਕ ਹੈਗੀ ਹੈ ਜੀ, ਤੁਸੀਂ ਆਪਦੇ ਸਾਰੇ ਆ ਕੇ ਜਿੰਨੇ ਵੀ ਆਟੋ ਵਾਲੇ ਹਨ ਉਹਦੇ ਜਿਹੜੇ ਤਿੰਨ ਪ੍ਰੂਫ ਅਸੀਂ ਲੈ ਰਹੇ ਹਾਂ ਜੀ, ਆਧਾਰ ਕਾਰਡ ਹੋ ਗਿਆ ਜੀ, ਲਾਇਸੈਂਸ, ਆਰਸੀ, ਇੱਕ ਤੁਹਾਡੀ ਜਿਹੜੀ ਪਾਸਪੋਰਟ ਸਾਈਜ਼ ਫੋਟੋ ਹੋ ਗਈ ਜੀ, ਮੌਕੇ ਤੇ ਤੁਹਾਡਾ ਆਟੋ ਕੋਲੇ ਹੋਣਾ ਚਾਹੀਦਾ। ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਤੁਹਾਡੇ ਪੂਰੀਆਂ ਕਰਕੇ ਸਾਡੇ ਕੋਲੇ ਜਿਹੜਾ ਨੀਅਰ ਆਪਾਂ ਕਹਿ ਦਈਏ ਜੀ ਰੋਜ਼ ਗਾਰਡਨ ਕੋਲੇ ਜੋਗਰ ਪਾਰਕ, ਆਪੋਜ਼ਿਟ ਬਲਵੰਤ ਗਾਰਗੀ ਜਿਹੜਾ ਆਡੀਟੋਰੀਅਮ ਹੈ ਜੀ, ਉਹਦੇ ਕੋਲੇ ਕੈਂਪ ਲੱਗਿਆ ਹੋਇਆ। ਸਾਰੇ ਇੱਥੇ ਆ ਕੇ ਆਪਦਾ ਰਜਿਸਟਰ ਕਰਾ ਲਓ। ਜੇ ਕੋਈ ਇਦੋਂ ਬਾਅਦ ਅੱਜ ਤੋਂ ਬਾਅਦ ਨਹੀਂ ਆਉਂਦਾ ਤੇ ਕੱਲ ਤੋਂ ਜਿਹੜੀ ਵੀ ਕੋਈ ਕਾਨੂੰਨੀ ਕਾਰਵਾਈ ਹੈਗੀ ਹੈ ਜੀ, ਉਹਦੇ ਹਿਸਾਬ ਨਾਲ ਆਰੰਭੀ ਜਾਊਗੀ ਸ਼ਹਿਰ ਵਿੱਚ।
ਅੱਜ ਤੋਂ ਬਾਅਦ ਇਹਨਾਂ ਨੂੰ ਕੋਈ ਡੇਟ ਦੇਣ ਦੀ ਸੰਭਾਵਨਾ ਹੈ?
ਨਹੀਂ ਸਰ, ਪਹਿਲਾਂ ਦੇਖੋ ਜੀ ਰਿਕੁਐਸਟ ਮੈਨੂੰ ਲੱਗਦਾ ਇਹਨਾਂ ਨੇ ਆਪ ਹੀ ਕੀਤੀ ਸੀ ਤਾਂ ਹੀ ਡੇਟ ਵਧੀ ਹੈ ਜੀ। ਇਸ ਤੋਂ ਬਾਅਦ ਮੈਨੂੰ ਲੱਗਦਾ ਮੁਸ਼ਕਿਲ ਹੈ ਜੀ ਕੋਈ ਡੇਟ ਵਧੇ, ਜਾਂ ਜੇ ਵਧੀ ਵੀ ਹੈ ਸਾਡੇ ਮਾਨਯੋਗ ਜਿਹੜੇ ਕਮਿਸ਼ਨਰ ਮੈਡਮ ਉਹਨਾਂ ਦੇ ਅਗਲੇ ਜਿਹੜੇ ਹੁਕਮ ਹੋਣਗੇ ਜੀ, ਉਹਨਾਂ ਨੂੰ ਆਰੰਭੇ ਜਾਊ।
ਅੱਛਾ, ਇਹ ਰਜਿਸਟਰ ਕਿਸ ਤਰ੍ਹਾਂ ਦੇ ਕੀਤੇ ਜਾ ਰਹੇ, ਡੀਜ਼ਲ ਵਾਲੇ, ਈ ਰਿਕਸ਼ਾ ਜਾਂ ਕਿਸ ਤਰ੍ਹਾਂ ਦੇ ਕੁਝ ਲਿਆ?
ਇਹ ਜਿੰਨੇ ਵੀ ਸ਼ਹਿਰ ਦੇ ਵਿੱਚ ਆਪਣੇ ਜੀ ਆਟੋ ਚੱਲ ਰਹੇ ਆ ਸਵਾਰੀ ਵਾਲੇ ਹਨਾ ਜੀ, ਉਹ ਸਾਰੇ ਹੀ ਰਜਿਸਟਰ ਕੀਤੇ ਹਨ। ਉਹ ਭਾਵੇਂ ਸੀਐਨਜੀ ਹੈ, ਉਹ ਭਾਵੇਂ ਆਪਾਂ ਕਹਿ ਦਈਏ ਜੀ ਇਲੈਕਟ੍ਰੋਨਿਕ ਹੈ, ਉਹ ਭਾਵੇਂ ਡੀਜ਼ਲ ਵਾਲਾ ਜੀ, ਉਹ ਸਾਰੇ ਹੋ ਰਹੇ ਜੀ।
ਰਜਿਸਟਰਨ ਦਾ ਪਰਪਸ ਇੱਕ ਡਾਟਾ ਸਿਕਿਉਰ ਕਰਨਾ।
ਇੱਕ ਤਾਂ ਹਾਂਜੀ ਡਾਟਾ ਹੋ ਗਿਆ ਜੀ, ਉਹਨਾਂ ਦਾ ਇਹ ਪਤਾ ਲੱਗਦਾ ਵੀ ਉਹ ਵਸਨੀਕ ਬਠਿੰਡੇ ਦੇ ਆ, ਬਾਹਰ ਦੇ ਆ ਜੀ, ਉਹਨਾਂ ਦਾ ਸਾਰੇ ਡਾਟਾ ਆ ਰਿਹਾ ਜੀ। ਉਹਨਾਂ ਦਾ ਲੋਕਲ ਐਡਰੈਸ ਆ ਤਾਂ ਦੋਨੇ ਸੇਮ ਐਡਰੈਸ ਭਰੇ ਜਾਂਦੇ, ਕਿਉਂਕਿ ਦੋ ਕਾਲਮ ਹੁੰਦੇ ਜੀ ਤੇ ਐਡਰੈਸ ਦੇ ਵੀ।
ਵੀ ਇੱਕ ਤਾਂ ਜਿਹੜਾ ਉਹ ਇਸ ਟਾਈਮ ਕਿੱਥੇ ਰਹਿ ਰਿਹਾ ਜੀ। ਜੇ ਕੋਈ ਕਿਰਾਏ ਤੇ ਰਹਿ ਰਿਹਾ ਤਾਂ ਉਹ ਕਿਰਾਏ ਵਾਲੇ ਮਾਲਕ ਦਾ ਅਸੀਂ ਐਫੀਡੇਵਿਟ ਨਾਲ, ਠੀਕ ਹੈ ਜੀ, ਉਹਨਾਂ ਦਾ ਮਾਲਕ ਦਾ ਨੰਬਰ, ਉਹਦਾ ਫੋਨ ਨੰਬਰ, ਪੁਰਾਣਾ ਉਹਦਾ ਪਿੱਛੇ ਦਾ ਕਿੱਥੋਂ ਦਾ ਐਡਰੈਸ ਹੈ ਬੰਦੇ ਦਾ, ਉਹ ਵੀ ਉਹਦੇ ਵਿੱਚ ਮੈਂਸ਼ਨ ਕੀਤਾ ਜਾਂਦਾ। ਤਾਂ ਕਰਕੇ ਜਿਹੜਾ ਪ੍ਰੋਪਰ ਉਹਦਾ ਉਸ ਬੰਦੇ ਦਾ ਜਿਹੜਾ ਵੀ ਹੈ ਡਾਟਾ ਆ ਜਾਂਦਾ ਜੀ।
ਅੱਛਾ, ਮਕਸਦ ਕੀ ਹੈ ਇਸ ਦਾ?
ਮਕਸਦ ਦੇਖੋ ਜੀ, ਇੱਕ ਤਾਂ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਵਿਵਸਥਾ ਤੁਸੀਂ ਦੇਖ ਰਹੇ ਹੋ ਜੀ, ਇੱਕ ਤਾਂ ਉਹਦੇ ਵਿੱਚ ਜਿਹੜਾ ਹੈਗਾ ਜੀ ਥੋੜਾ ਸੁਧਾਰ ਹੋ ਜਾਊਗਾ ਜੀ। ਤੇ ਸੈਕਿੰਡ ਕੀ, ਜਿਹੜੀਆਂ ਰਾਤ ਦੀਆਂ ਆਪਾਂ ਦੇਖਦੇ ਹਾਂ, ਮੀਡੀਆ ਥਰੂ ਦੇਖਦੇ ਹਾਂ ਵੀ ਕਿੰਨੀਆਂ ਵਾਰਦਾਤਾਂ ਹੋ ਚੁੱਕੀਆਂ ਸ਼ਹਿਰ ਦੇ ਵਿੱਚ, ਹਨਾ, ਜਿਹੜੇ ਇਹੋ ਜਿਹੇ ਵਿਅਕਤੀ ਹੋਣਗੇ ਜੀ, ਜਿਹੜੇ ਸ਼ਰਾਰਤੀ ਅਨਸਰ ਹੋਣਗੇ ਜੀ, ਉਹਨਾਂ ਤੇ ਵੀ ਠੱਲ ਪੈ ਜਾਊਗੀ ਜੀ।
ਟ੍ਰੇਸ ਕਰਨਾ ਈਜ਼ੀ ਹੋ ਜਾਊਗਾ।
ਈਜ਼ੀ ਵੀ ਹੋ ਜਾਊਗਾ ਜੀ, ਵੀ ਠੱਲ ਵੀ ਪੈ ਜਾਊਗੀ, ਕਿਉਂਕਿ ਦੇਖੋ ਜੀ ਮੇਰੇ ਹਿਸਾਬ ਨਾਲ ਤਾਂ ਜਿਹੜੇ ਆ ਨਹੀਂ ਰਹੇ, ਜਾਂ ਤਾਂ ਉਹਨਾਂ ਦੇ ਕੋਈ ਕਾਗਜ਼ ਪੱਤਰ ਨਹੀਂ ਪੂਰੇ ਹੈਗੇ, ਜਾਂ ਫਿਰ ਪ੍ਰੋਪਰ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਹੋਣਗੇ, ਹਨਾ, ਉਹੋ ਜਿਹੇ ਬੰਦੇ ਤਾਂ ਹੀ ਨਹੀਂ ਆ ਰਹੇ ਜੀ। ਜਿਹੜੇ ਸਹੀ ਬੰਦਾ ਦੇ ਦੇਖੋ ਜੀ, ਉਹਨਾਂ ਨੇ ਇੰਨੇ ਦਿਨਾਂ ਵਿੱਚ ਆ ਕੇ ਆਪਦਾ ਕਰਾ ਲਿਆ।
ਅੱਜ ਆਖਰੀ ਡੇਟ ਹੈ, ਕੱਲ ਤੋਂ ਕਾਰਵਾਈ।
ਅੱਜ ਆਖਰੀ ਡੇਟ ਆ ਜੀ, ਹਾਂਜੀ, ਕੱਲ ਤੋਂ ਕਾਰਵਾਈ ਸਟਾਰਟ ਹੈ ਜੀ ਉਹਨਾਂ ਦੀ।